ਰਾਮ ਸਰੂਪ ਅਣਖੀ ਜੀ ਦੇ ਨਾਵਲ ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਤਿੰਨੇ ਬਹੂਆਂ ਉੱਠ ਖੜ੍ਹੀਆਂ ਤੇ ਆਪੋ ਆਪਣੇ ਚੁੱਲ੍ਹਿਆਂ ਵਿੱਚ ਅੱਗ ਪਾ ਲਈ। ਚੁੱਲ੍ਹਿਆਂ ਦੇ ਚਾਨਣ ਨਾਲ ਲੱਕੜਾਂ ਟੁੱਟਣ ਦੇ ਖੜਾਕ ਸੁਣਨ ਲੱਗੇ। ਚਾਹਾਂ ਦੇ ਪਤੀਲੇ ਉੱਬਲ ਰਹੇ ਸਨ। ਨਸੀਬ ਨੂੰ ਵੀ ਜਾਗ ਆ ਗਈ। ਦੇਖਿਆ ਮਾਂ ਤਾਂ ਅਜੇ ਜਾਗੀ ਨਹੀਂ ਸੀ। ਪੁਸ਼ਪਿੰਦਰ ਜਾਗਦੀ ਤਾਂ ਸੀ, ਪਰ ਛਾਪਲੀ ਜਿਹੀ ਹੋਈ ਸੀ। ਨਸੀਬ ਨੂੰ ਉੱਠਿਆ ਦੇਖ ਕੇ ਉਹ ਬੈਠ ਗਈ। ਨਸੀਬ ਨੇ ਹੌਲੀ ਦੇ ਕੇ ਪੁੱਛਿਆ, ਮਾਂ ਦਾ ਤਾਂ ਪਤਾ ਨਹੀਂ ਕਦੋਂ ਉੱਠੂ, ਚਾਹ ਧਰਾਂ? ਧਰ ਲੈ, ਤੇਹ ਲੱਗੀ ਐ। ਪੁਸ਼ਪਿੰਦਰ ਨੇ ਪਾਣੀ ਮੰਗਿਆ। ਨਸੀਬ ਉਹਨੂੰ ਪਾਣੀ ਦਾ ਗਲਾਸ ਫੜਾ ਕੇ ਚੁੱਲ੍ਹੇ ਵਿੱਚ ਅੱਗ ਬਾਲਣ ਲੱਗਿਆ। ਪਤੀਲੇ ਵਿੱਚ ਪਾਣੀ ਧਰ ਕੇ ਉਹ ਬੈਠਕ ਵਿੱਚ ਗਿਆ। ਖੰਡ ਵਾਲੀ ਤੌਲੀ ਤਾਂ ਪਈ ਸੀ, ਚਾਹ ਪੱਤੀ ਕਿੱਧਰੇ ਨਹੀਂ ਸੀ। ਉਹਨੇ ਪੱਤ-ਪੱਤ ਕਰਕੇ ਸਭ ਥਾਵਾਂ ਦੇਖ ਲਈਆਂ। ਸੋਚਿਆ ਮਾਂ ਨੂੰ ਜਗਾ ਕੇ ਪੁੱਛੇ, ਪਰ ਨਹੀਂ। ਇੱਕ ਝੋਕਾ ਹੋਰ ਲਾ ਕੇ ਉਹ ਵੱਡੀ ਭਰਜਾਈ ਕੋਲ ਗਿਆ ਅਤੇ ਉਹਨਾਂ ਦੇ ਡੱਬੇ ਵਿੱਚੋਂ ਚਾਹ ਦੀ ਇੱਕ ਮੁੱਠੀ ਕੌਲੀ ਵਿੱਚ ਪਾ ਕੇ ਲੈ ਆਇਆ। ਪਤੀਲੇ ਵਿੱਚ ਚਾਹ ਪੱਤੀ ਅਤੇ ਖੰਡ ਪਾ ਕੇ ਉਹਨੇ ਚੁੱਲ੍ਹੇ ਦੀ ਅੱਗ ਤੇਜ਼ ਕਰ ਦਿੱਤੀ। ਦੁੱਧ ਕਿਧਰੇ ਨਹੀਂ ਸੀ। ਨਾ ਕਿਤੇ ਤਾਰ ਨਾਲ ਡੋਲੂ ਲਟਕ ਰਿਹਾ ਸੀ, ਨਾ ਕੁੰਡੇ ਵਿੱਚ ਪਾਣੀ ਪਾ ਕੇ ਰੱਖੀ ਗੜਵੀ ਦਿਸਦੀ ਸੀ। ਪਤੀਲੇ ਵਿੱਚ ਚਾਹ ਦੇ ਪਾਣੀ ਦਾ ਖੱਦਾ ਪੈ ਰਿਹਾ ਸੀ। ਚਾਹ ਪੱਤੀ ਉਬਲਣ ਦੀ ਵਾਸ ਵਾਤਾਵਰਣ ਵਿੱਚ ਫੈਲ ਗਈ। ਨਸੀਬ ਨੇ ਮਾਂ ਨੂੰ ਜਗਾਉਣਾ ਚਾਹਿਆ, ਪਰ ਦੇਖਿਆ ਵੱਡੇ ਭਰਾ ਦੀ ਨਿੱਕੀ ਬਲਬੀਰੋ ਦੁੱਧ ਦਾ ਗਲਾਸ ਲੈ ਕੇ ਆਈ। ਉਹਦੀ ਪਿੱਠ ਪਿੱਛੇ ਖੜ੍ਹੀ ਸੀ। ਬੱਸ ਖੜ੍ਹੀ ਸੀ, ਬੋਲਦੀ ਕੁਝ ਨਹੀਂ ਸੀ। ਨਸੀਬ ਨੇ ਉਹਦੇ ਹੱਥੋਂ ਗਲਾਸ ਫੜ ਕੇ ਉਹਦੇ ਸਿਰ ਉੱਤੇ ਧੱਫਾ ਜਮਾ ਦਿੱਤਾ। ਮਰ ਜਾਣੀਏ, ਬੋਲਦੀ ਨਹੀਂ। ਕੁੜੀ ਹੱਸ ਪਈ। ਮੁੜਨ ਲੱਗੀ ਤਾਂ ਪੁਸ਼ਪਿੰਦਰ ਨੇ ਉਹਦੀ ਬਾਂਹ ਫੜ ਲਈ। ਪੁੱਛਿਆ, ਬਾਥਰੂਮ ਕਿੱਥੇ ਐ? ਕਿਹੜਾ ਬਾਥਰੂਮ? ਕੁੜੀ ਤੁਤਲੀ ਸੀ। ਪੁਸ਼ਪਿੰਦਰ ਹੱਸੀ ਨਹੀਂ, ਆਖਿਆ, ਚੱਲ ਆਪਾਂ। ਬਲਬੀਰੋ ਸਮਝ ਗਈ ਸੀ, ਪੁਸ਼ਪਿੰਦਰ ਦੇ ਨਾਲ ਤੁਰ ਪਈ। ਉਹਨਾਂ ਨੂੰ ਮੁੜ ਕੇ ਆਉਂਦਿਆਂ ਦੇਖ ਕੇ ਨਸੀਬ ਤੋਂ ਵੱਡੇ ਦੀ ਬਹੂ ਨੇ ਪੁਸ਼ਪਿੰਦਰ ਨੂੰ ਬੁਲਾ ਲਿਆ। ਬਾਂਹ ਫੜ ਕੇ ਉਹਨੂੰ ਆਪਣੀ ਬੈਠਕ ਵਿੱਚ ਲੈ ਗਈ। ਚਾਹ ਦਾ ਗਲਾਸ ਹੱਥ ਵਿੱਚ ਫੜਾ ਦਿੱਤਾ। ਪੁਸ਼ਪਿੰਦਰ ਚਾਹ ਪੀਣ ਲੱਗੀ ਤਾਂ ਉਹ ਉਹਦੇ ਸਾਹਮਣੇ ਬੈਠ ਕੇ ਉਹਨੂੰ ਸੰਵਾਰ-ਸੰਵਾਰ ਦੇਖਣ ਲੱਗੀ। ਵਿੱਚ-ਵਿੱਚ ਦੀ ਕੋਈ ਗੱਲ ਵੀ ਪੁੱਛ ਲੈਂਦੀ, ਭੈਣ ਜੀ, ਤੂੰ ਤਾਂ ਪੜ੍ਹਦੀ ਹੋਏਂਗੀ। ਤੁਸੀਂ ਕਿੰਨੇ ਭੈਣ ਭਰਾ ਹੋ? ਦੇਖੀਂ ਨਾ। ਬਾਪ ਕੀ ਕੰਮ ਕਰਦਾ ਏ? ਚੰਨ ਨਾਲ ਕੀ ਸਕੀਰੀ ਐ? ਪੁਸ਼ਪਿੰਦਰ ਹਰ ਸਵਾਲ ਦਾ ਜਵਾਬ ਠਰੰਮੇ ਨਾਲ ਦਿੰਦੀ ਅਤੇ ਮੁਸਕਰਾ ਪੈਂਦੀ, ਫਿਰ ਚਾਹ ਦੀ ਘੁੱਟ ਭਰਨ ਲੱਗਦੀ। ਦੋ ਗਲਾਸਾਂ ਵਿੱਚ ਚਾਹ ਪਾ ਕੇ ਨਸੀਬ ਨੇ ਮਾਂ ਨੂੰ ਬਾਟੀ ਵਿੱਚ ਚਾਹ ਪਾ ਲਈ। ਮਾਂ ਨੂੰ ਜਗਾ ਰਿਹਾ। ਉਹ ਦੂਜੀ ਬੈਠਕ ਵਿੱਚ ਬੈਠੀ ਪੁਸ਼ਪਿੰਦਰ ਵੱਲ ਝਾਕਣ ਲੱਗਿਆ। ਦੋਵੇਂ ਜਾਣੀਆਂ ਗੱਲਾਂ ਕਰ ਰਹੀਆਂ ਸਨ। ਨਸੀਬ ਤੋਂ ਵੱਡਾ ਚਾਹ ਪੀ ਕੇ ਕਦੋਂ ਦਾ ਖੇਤਾਂ ਵਿੱਚ ਜੰਗਲ ਪਾਣੀ ਗਿਆ, ਮੁੜਿਆ ਨਹੀਂ ਸੀ। ਸਭ ਤੋਂ ਵੱਡਾ ਚਾਹ ਪੀ ਕੇ ਮੰਜੇ ਉੱਤੇ ਉਵੇਂ ਦੀ ਉਵੇਂ ਬੈਠਾ ਸੀ ਤੇ ਹੁਣ ਆਪਣੀ ਪੱਗ ਪੋਚ-ਪੋਚ ਕੇ ਬੰਨ੍ਹ ਰਿਹਾ ਸੀ। ਵੱਡੇ ਤੋਂ ਛੋਟੇ ਸੰਦੇਹਾ ਹੀ ਚਾਹ ਪੀ ਕੇ ਖੇਤਾਂ ਨੂੰ ਉੱਠ ਗਿਆ ਸੀ। ਗੁੱਛੀ ਨਾਲ ਲੈ ਗਿਆ ਸੀ। ਪਿਓ ਵਾਂਗ ਉਹ ਵੀ ਆਪਣੇ ਥੱਲੇ ਘੋੜੀ ਰੱਖਦਾ। ਇਹ ਕਣਕ ਵੱਢਣ ਕੱਢਣ ਦੇ ਦਿਨ ਸਨ। ਜਦ ਜਾਂਦਾ ਉਹ ਘੋੜੀ ਉੱਤੇ ਬੈਠ ਕੇ, ਆਉਂਦਾ ਹੋਇਆ ਘੋੜੀ ਉੱਤੇ ਕੁਝ ਨਾ ਕੁਝ ਲੱਦ ਕੇ ਲਿਆਉਂਦਾ। ਕਦੇ ਕਣਕ ਦਾ ਲਾਗਾ, ਕਦੇ ਦਾਣੇ, ਕਦੇ ਤੂੜੀ, ਕਦੇ ਖੁਰਜੀ ਵਿੱਚ ਦਾਣੇ, ਉੱਤੇ ਲਾਂਘਾ ਜਾਂ ਤੂੜੀ ਦਾ ਭਾਰ। ਵੱਡੇ ਭਾਈ ਕੋਲ ਮੱਝ ਸੀ। ਦੂਜੇ ਦੋਵੇਂ ਭਰਾ ਉਹਨਾਂ ਦੇ ਘਰੋਂ ਮੁੱਲ ਦੁੱਧ ਲੈਂਦੇ ਸਨ। ਵੱਡੀ ਬਹੂ ਸੱਸ ਨੂੰ ਆਥਣੇ ਤੜਕੇ ਦੁੱਧ ਦਾ ਗਲਾਸ ਮੁਫ਼ਤ ਦੇ ਦਿੰਦੀ। ਇਹਦੇ ਵਿੱਚ ਉਹਨਾਂ ਦਾ ਕੀ ਘਟਣ ਲੱਗਿਆ ਸੀ? ਬੜੀ ਖੁਸ਼ ਰਹਿੰਦੀ।
ਪੁਸ਼ਪਿੰਦਰ ਨੇ ਨਸੀਬ ਦੇ ਤਿੰਨੇ ਵੱਡੇ ਭਰਾਵਾਂ ਨੂੰ ਦੇਖਿਆ। ਅਜੀਬ ਰਹਿਣੀ-ਬਹਿਣੀ ਸੀ ਉਹਨਾਂ ਦੀ। ਵੱਡੇ ਭਾਈ ਦੇ ਕੇਸ ਦਾੜ੍ਹੀ ਸੀ, ਪੱਗ ਬੰਨ੍ਹਦਾ, ਪੂਰਾ ਗੁਰਸਿੱਖ। ਗੁੱਛੀ ਵਾਲੇ ਦੇ ਕੇਸ ਤਾਂ ਸਨ, ਪੱਗ ਛੱਡਵੇਂ ਲੜ ਵਾਲੀ ਬੰਨ੍ਹਦਾ ਸੀ, ਪਰ ਦਾੜ੍ਹੀ ਕੱਟ ਕੇ ਰੱਖਦਾ, ਮੁੱਛਾਂ ਨਹੀਂ ਕੱਟਦਾ ਸੀ। ਮੁੱਛਾਂ ਦੇ ਕੁੰਡਲ ਬਣਾਏ ਹੋਏ, ਬੀੜੀਆਂ ਪੀਂਦਾ। ਨਸੀਬ ਤੋਂ ਵੱਡਾ ਨਾ ਪੱਗ ਬੰਨ੍ਹਦਾ ਸੀ, ਨਾ ਕੇਸ ਦਾੜ੍ਹੀ। ਦਾੜ੍ਹੀ ਮੁੱਛ ਸਫ਼ਾ ਚੱਟ। ਸਿਰ ਦੇ ਵਾਲ ਕੱਟ ਕੇ ਰੱਖਦਾ, ਸਿਗਰਟ ਬੀੜੀ ਨਹੀਂ ਪੀਂਦਾ ਸੀ। ਵੱਡੇ ਭਾਈ ਦਾ ਨਾਂ ਸੁਰਜਣ ਸਿੰਘ, ਉਹ ਤੋਂ ਛੋਟੇ ਦਾ ਮਿਲਖੀ ਰਾਮ ਅਤੇ ਠੇਕੇ ਵਾਲੇ ਦਾ ਨਾਂ ਸੁਖਦੇਵ ਸਿੰਘ ਸੀ। ਬੁੜ੍ਹੀ ਦਾ ਨਾਂ ਹਰਕੁਰ। ਮਾਂ ਨੇ ਚਾਹ ਦੀ ਬਾਟੀ ਪੀ ਲਈ। ਕਹਿੰਦੀ, ਵੇ ਮੈਨੂੰ ਜਗਾ ਲੈਂਦਾ, ਆਪ ਖੇਚਲ ਕੀਤੀ ਚਾਹ ਦੀ। ਫਿਰ ਪੁੱਛਿਆ, ਕੁੜੀ ਨੇ ਪੀ ਲਈ ਚਾਹ? ਉਹ ਤਾਂ ਉੱਧਰ ਬੈਠੀ ਐ ਸੁਖਦੇਵ ਦੀ ਬਹੂ ਕੋਲ। ਸੱਦ ਭਾਈ, ਚਾਹ ਦੇ ਉਹਨੂੰ, ਨਾਲੇ ਛੱਡ ਆ ਸੰਦੇਹਾ ਸਦੇਹਾ, ਸਾਈਕਲ ਲੈ ਜਾ। ਵੇਲੇ ਸਿਰ ਪਹੁੰਚ ਜੇ ਭਾਈ ਆਪਦੇ ਘਰ, ਬੇਗਾਨੀ ਧੀ ਐ, ਸੌ ਬਿੱਜ ਪੈਂਦੀ ਐ। ਬੁੜ੍ਹੀ ਫਿਕਰ ਕਰ ਰਹੀ ਸੀ। ਮਾਂ ਪੁੱਤਾਂ ਨੂੰ ਬੈਠਕ ਵੱਲ ਝਾਕਦੇ ਦੇਖ ਕੇ ਸੁਖਦੇਵ ਦੀ ਬਹੂ ਨੇ ਆਪ ਹੀ ਪੁਸ਼ਪਿੰਦਰ ਨੂੰ ਆਖ ਦਿੱਤਾ, ਜਾ ਭੈਣੇ, ਪਤਾ ਨਹੀਂ ਤੈਨੂੰ ਹੀ ਉਡੀਕਦੇ ਨੇ। ਕੋਈ ਨਹੀਂ, ਵਗ ਜਾਂਦੀ ਆਂ। ਪੁਸ਼ਪਿੰਦਰ ਉੱਠਣ ਲੱਗੀ, ਐਨੇ ਨੂੰ ਨਸੀਬ ਆਪ ਹੀ ਬਾਹਰ ਅੱਗੇ ਉਹਨੂੰ ਬੁਲਾਉਣ ਆ ਖੜ੍ਹਾ। ਕਹਿੰਦਾ, ਪਿੰਦਰ ਚਾਹ ਪੀ ਲੈ, ਚੱਲ ਮਾਂ ਬੁਲਾਉਂਦੀ ਐ। ਪੁਸ਼ਪਿੰਦਰ ਉੱਠ ਕੇ ਮਾਂ ਵੱਲ ਗਈ। ਬੈਠਕ ਵਿੱਚ ਹੀ ਸੁਖਦੇਵ ਦੀ ਬਹੂ ਨੇ ਨਸੀਬ ਦਾ ਡੌਲਾ ਫੜ ਲਿਆ। ਪੁੱਛਣ ਲੱਗੀ, ਤੂੰ ਬੋਲਦਾ ਨਹੀਂ ਵੇ, ਦੱਸ ਇਹ ਕੌਣ ਐ, ਤੇਰੀ ਕੁਛ ਲੱਗਦੀ? ਕਿਉਂ ਆਈ ਐ ਤੇਰੇ ਨਾਲ? ਤੂੰ ਆਪ ਹੀ ਬੁੱਝ ਲੈ। ਨਸੀਬ ਜੰਮ ਕੇ ਖੜ੍ਹਾ ਸੀ। ਪਰ ਇਹ ਤਾਂ ਜੱਟਾਂ ਦੀ ਕੁੜੀ ਐ। ਇਹ ਲੰਡਰਪਣਾ ਹੀ ਐ। ਹੋਰ ਕੀ ਇਹਨੂੰ ਡੋਲੇ 'ਚ ਪਾ ਕੇ ਲਿਆਏਂਗਾ? ਹਾਂ, ਡੋਲੇ 'ਚ ਪਾ ਕੇ ਲਿਆਊਂ, ਇਹ ਤਾਂ ਤੇਰੇ ਸਾਹਮਣੇ ਆ, ਪਰ ਇਹ ਤਾਂ ਜੱਟਾਂ। ਹਾਂ, ਜੱਟਾਂ ਦੀ ਕੁੜੀ ਐ, ਫੇਰ ਕੀ? ਲਹੂ ਤਾਂ ਸਭ ਦਾ ਲਾਲ ਐ। ਜਾਂ ਦੱਸ ਆਪਣੇ ਨਾਈਆਂ 'ਚ ਲਾਲ ਖੂਨ ਨਹੀਂ ਹੁੰਦਾ? ਤੂੰ ਗੱਲਾਂ ਕੀ ਕਰੀ ਜਾਨੀ ਵੇਂ, ਤੇਰਾ ਦਿਮਾਗ ਫਿਰ ਗਿਆ ਮੈਨੂੰ ਲੱਗਦਾ। ਭਾਬੀ ਨੇ ਉਹਨੂੰ ਮੰਜੇ ਉੱਤੇ ਬਿਠਾ ਲਿਆ। ਨਹੀਂ ਭਾਬੀ, ਇਹ ਸਭ ਹੋ ਕੇ ਰਹੂਗਾ। ਮੈਂ ਤਾਂ ਇਹਦੇ ਦਰਸ਼ਨ ਪਵਾਉਣ ਲਿਆਇਆ ਸੀ ਤੁਹਾਡੇ ਕੋਲ। ਊਂ ਤਾਂ ਵੇ ਕੁੜੀ ਮੂਰਤ ਅਰਗੀ ਐ, ਸਹੁੰ ਭਾਈ ਦੀ, ਅਕਲ ਸ਼ਕਲ ਜਮਾਂ ਮੇਮਾਂ ਅਰਗੀ ਐ। ਇਹ ਪਰੀ ਤੇਰੇ ਵਸੂ ਕਿਵੇਂ? ਆਪਾਂ ਤਾਂ ਨਹੁੰ ਕੱਟਣ ਵਾਲੀ ਜਾਤ, ਇਹਦਾ ਪਿਓ ਤਾਂ ਸਰਦਾਰ ਹੋਊ। ਨਹੁੰ ਕੱਟਣ ਵਾਲੀ ਜਾਤ ਮੇਰਾ ਬਾਪ ਸੀ, ਮੈਂ ਨਹੀਂ। ਸਰਦਾਰ ਇਹਦਾ ਬਾਪ ਹੈ, ਇਹ ਨਹੀਂ। ਅਸੀਂ ਜਾਤਾਂ ਜੂਤਾਂ ਦੇ ਉੱਤੋਂ ਦੀ ਲੰਘ ਕੇ ਫੈਸਲਾ ਕੀਤਾ ਹੈ। ਇਸ ਫੈਸਲੇ ਨੂੰ ਸਾਲਾ ਕੋਈ ਰੱਬ ਵੀ ਨਹੀਂ ਰੋਕ ਸਕਦਾ। ਹੋਰ ਦੱਸ। ਵੇ ਚੰਗਾ ਦਿਉਰਾ, ਪਰ ਸਮਝ ਨਾਲ ਚੱਲਿਓ ਭਾਈ, ਸਾਡੀ ਅਕਲ 'ਚ ਤਾਂ ਇਹ ਗੱਲ ਆਉਂਦੀ ਨਹੀਂ ਭਾਈ, ਤੁਸੀਂ ਪੜ੍ਹੇ ਓ, ਅਕਲਵਾਨ ਓ, ਤੁਹਾਨੂੰ ਤਾਂ ਸਭ ਪਤਾ ਏ। ਤੁਸੀਂ ਤਾਂ ਸਭ। ਹਾਂ, ਇਹ ਤਾਂ ਹੁਣ ਕਰਾਂਗੇ ਹੀ, ਪਰ ਭਾਬੀ ਹਲੇ ਇਹ ਗੱਲ ਸੁਖਦੇਵ ਕੋਲ ਨਾ ਕਰੀਂ, ਨਾ ਸੁਰਜਣ ਅਤੇ ਮਿਲਖੀ ਕੋਲ ਪਹੁੰਚੇ ਇਹ ਗੱਲ, ਬੇਬੇ ਨੂੰ ਵੀ ਨਾ ਦੱਸੀਂ। ਤੂੰ ਪੁੱਛ ਲਿਆ ਮੈਂ ਦੱਸਤਾ, ਹਾਲੇ ਸਿਰੇ ਚੜ੍ਹ ਕੇ ਸਾਰੀ ਕਹਾਣੀ, ਫੇਰ ਹੀ ਸੁਆਦ ਐ ਦੱਸਣ ਦਾ। ਹਾਲੇ ਤਾਂ ਫੈਸਲਾ ਹੀ ਕੀਤਾ, ਪੱਕੇ ਪੈ ਗਈ ਗੱਲ, ਉਦੋਂ ਹੀ ਜਾਣਾਂਗੇ। ਤੂੰ ਮੋਹ ਜਿਹਾ ਦਿਖਾਉਣੀ ਐ, ਤੈਨੂੰ ਇੱਕ ਦੱਸਤਾ ਮੈਂ। ਨਾ ਵੀਰਾ, ਮੈਂ ਤਾਂ ਖੂਹ 'ਚ ਇੱਟ ਆਂ, ਦੂਜੇ ਕੰਨ ਸੌ ਹੋ ਗਈ ਤਾਂ ਜੋ ਮਰਜ਼ੀ ਡੰਡ ਦੇ ਲਈਂ। ਪਰ ਭਾਈ ਸਮਝ ਨਾਲ ਚੱਲੀਂ, ਸਿਉਨੇ ਅਰਗੀ ਦੇਹ ਆ ਤੇਰੀ, ਇਹਨੂੰ ਮਿੱਟੀ 'ਚ ਨਾ ਰੋਲ ਬੈਠੀਂ। ਉਹ ਤਾਂ ਸਭ ਸਮਝ ਨਾਲ ਹੀ ਚੱਲਾਂਗੇ ਭਾਬੀ। ਨਸੀਬ ਉੱਠ ਕੇ ਮਾਂ ਦੀ ਬੈਠਕ ਵੱਲ ਆ ਗਿਆ। ਪੁਸ਼ਪਿੰਦਰ ਨੇ ਥੋੜ੍ਹੀ ਜਿਹੀ ਚਾਹ ਪੀਤੀ ਸੀ। ਮਾਂ ਵਾਰ-ਵਾਰ ਹੋਰ ਚਾਹ ਪੀਣ ਲਈ ਆਖਦੀ ਅਤੇ ਉਹ ਵਾਰ-ਵਾਰ ਇੱਕੋ ਜਵਾਬ ਦਿੰਦੀ, ਉੱਧਰ ਪੀ ਲਈ ਸੀ ਪਹਿਲਾਂ ਬੇਜੀ।
ਤੇ ਫੇਰ ਨਸੀਬ ਕਾਹਲ ਕਰਨ ਲੱਗਿਆ, ਵਾਰ-ਵਾਰ ਆਖ ਰਿਹਾ ਸੀ, "ਚੱਲ ਫਿਰ ਪਿੰਦਰ, ਛੱਡ ਆਵਾਂ ਤੈਨੂੰ।" ਉਹ ਉੱਠ ਨਹੀਂ ਰਹੀ ਸੀ, ਜਿਵੇਂ ਜਾਣ-ਬੁੱਝ ਕੇ ਹੀ ਦਿਨ ਚੜ੍ਹਾ ਰਹੀ ਹੋਵੇ। ਮਾਂ ਸਾਹਮਣੇ ਉਹ ਕੀ ਦੱਸਦੀ ਕਿ ਦੇਰ ਨਾਲ ਜਾਣਾ ਹੀ ਠੀਕ ਰਹੇਗਾ। ਚੰਨਣਵਾਲ ਵਾਲਿਆਂ ਨੂੰ ਸੱਚ ਤਾਂ ਲੱਗੇ ਕਿ ਕੁੜੀ ਕੋਠਿਆਂ ਤੋਂ ਚੱਲ ਕੇ ਆਈ ਹੈ। ਸੰਦੇਹਾ ਹੀ ਘਰ ਜਾ ਵੜੀ ਤਾਂ ਕੀ ਸੋਚਣਗੇ ਉਹ? ਦੱਸਣਾ ਤਾਂ ਹੈ ਨਹੀਂ ਕਿ ਰਾਤ ਰਾਹ ਵਿੱਚ ਕਿਧਰੇ ਕੱਟੀ ਹੈ। ਉਹ ਵਾਰ-ਵਾਰ ਨਸੀਬ ਵੱਲ ਝਾਕਦੀ ਅਤੇ ਮਿੱਠਾ-ਮਿੱਠਾ ਘੂਰਦੀ, ਜਿਵੇਂ ਕਹਿ ਰਹੀ ਹੋਵੇ, "ਬੁੱਧੂਆ, ਕਿਸੇ ਗੱਲ ਦਾ ਪਤਾ ਵੀ ਐ?" ਹਰਕੁਰ ਬੜੀ ਸਿਆਣੀ ਸੀ। ਪੁਸ਼ਪਿੰਦਰ ਨੂੰ ਉੱਠਦੀ ਨਾ ਦੇਖ ਕੇ ਆਖਣ ਲੱਗੀ, "ਤਾਂ ਨਹਾ ਲੈ ਪੁੱਤ, ਮੈਂ ਰੋਟੀਆਂ ਲਾਹ ਦਿੰਨੀ ਆਂ। ਦੋ-ਦੋ ਰੋਟੀਆਂ ਖਾ ਲਓ, ਚਾਹ ਨਾਲ ਖਾਣੀ ਐ। ਚਾਹ ਨਾਲ ਖਾ ਲਓ, ਨਹੀਂ ਲੱਸੀ ਵੀ ਰਿੜਕ ਲਈ ਹੋਣੀ ਐ ਸੁਰਜਣ ਦੀ ਬਹੂ ਨੇ।" ਘਰ ਵਿੱਚ ਖੂਹੀ ਸੀ, ਪਰ ਖੂਹੀ ਦੇ ਇੱਕ ਪਾਸੇ ਨਿੱਕਾ ਜਿਹਾ ਗੁਸਲਖ਼ਾਨਾ ਬਣਾ ਕੇ ਵਾਟਰ ਵਰਕਸ ਦੇ ਪਾਣੀ ਦੀ ਇੱਕ ਟੂਟੀ ਵਿੱਚ ਅਤੇ ਇੱਕ ਟੂਟੀ ਬਾਹਰ ਉਹਨਾਂ ਨੇ ਲਵਾ ਛੱਡੀ ਸੀ। ਬੰਦੇ ਤਾਂ ਘਰ ਵਿੱਚ, ਬਾਹਰ ਕਿਧਰੇ ਵੀ ਨਾ ਲੈਂਦੇ। ਅਸਲ ਵਿੱਚ ਤਾਂ ਇਹ ਨਿੱਕਾ ਗੁਸਲਖ਼ਾਨਾ ਬੁੜ੍ਹੀਆਂ-ਕੁੜੀਆਂ ਦੇ ਨਹਾਉਣ ਲਈ ਹੀ ਸੁਰਜਣ ਨੇ ਬਣਵਾ ਲਿਆ ਸੀ, ਸਾਂਝੇ ਘਰ ਦਾ। ਪਿੰਡ ਵਿੱਚ ਸਕੂਲ ਦੇ ਸੱਜੇ ਹੱਥ ਵਾਟਰ ਵਰਕਸ ਦੀ ਟੈਂਕੀ ਬਣ ਗਈ ਸੀ। ਪਿੰਡ ਦੇ ਚੰਗੇ-ਚੰਗੇ ਸਾਰੇ ਘਰਾਂ ਵਿੱਚ ਟੂਟੀ ਦਾ ਪਾਣੀ ਪਹੁੰਚ ਗਿਆ। ਫਲੈਟ ਰੇਟ ਉੱਤੇ ਪਾਣੀ ਦਾ ਬਿੱਲ ਆਉਂਦਾ। ਅਗਵਾੜਾਂ ਵਿੱਚ ਸਾਂਝੀਆਂ ਥਾਵਾਂ ਉੱਤੇ ਟੂਟੀਆਂ ਸਨ। ਜਦੋਂ ਤੋਂ ਟੂਟੀਆਂ ਲੱਗੀਆਂ, ਖੂਹਾਂ-ਨਲਕਿਆਂ ਤੋਂ ਪਾਣੀ ਲੈਣਾ ਘੱਟ ਹੋ ਗਿਆ। ਟੂਟੀ ਦਾ ਪਾਣੀ ਚੱਲ ਰਿਹਾ ਸੀ। ਪੁਸ਼ਪਿੰਦਰ ਗੁਸਲਖ਼ਾਨੇ ਵਿੱਚ ਵੜੀ ਅਤੇ ਨਹਾਉਣ ਲੱਗੀ। ਸਾਬਣ, ਤੇਲ, ਤੌਲੀਆ ਤੇ ਗੜਵੀ, ਬਾਲਟੀ ਨਸੀਬ ਨੇ ਪਹਿਲਾਂ ਹੀ ਰੱਖ ਦਿੱਤਾ ਸੀ। ਲੂਣ ਪਾ ਕੇ ਬੇਸਣੇ ਪਰੌਂਠੇ ਸੁਰਜਣ ਦੀ ਬਹੂ ਨੇ ਪਕਾ ਦਿੱਤੇ। ਪੰਜ-ਛੇ ਪਰੌਂਠੇ ਪੌਣੇ ਵਿੱਚ ਵਲ੍ਹੇਟ-ਸੰਵਾਰ ਕੇ ਉਹ ਬੁੜ੍ਹੀ ਦੀ ਬੈਠਕ ਵਿੱਚ ਰੱਖ ਗਈ। ਲੱਸੀ ਦਾ ਜੱਗ ਅਤੇ ਕੌਲੀ ਵਿੱਚ ਮੱਖਣੀ। ਪੁਸ਼ਪਿੰਦਰ ਤੋਂ ਬਾਅਦ ਨਸੀਬ ਵੀ ਨਹਾ ਲਿਆ। ਸਿਰ ਵਾਹ ਕੇ ਪੁਸ਼ਪਿੰਦਰ ਜਾਣ ਲਈ ਤਿਆਰ ਹੋ ਗਈ। ਨਸੀਬ ਨੇ ਕੇਸਾਂ ਦਾ ਜੂੜਾ ਕਰਕੇ ਪੱਗ ਬੰਨ੍ਹੀ ਅਤੇ ਫਿਰ ਉਹ ਪਰੌਂਠਿਆਂ ਦਾ ਨਾਸ਼ਤਾ ਕਰਨ ਬੈਠ ਗਏ। ਮਾਂ ਤੋਂ ਅੰਬ ਦਾ ਅਚਾਰ ਲੈ ਲਿਆ। ਉਹਨਾਂ ਨੂੰ ਇਕੱਠੇ ਬੈਠ ਕੇ ਰੋਟੀ ਖਾਂਦਿਆਂ ਦੇਖ ਮਾਂ ਖੁਸ਼ ਸੀ ਅਤੇ ਫ਼ਿਕਰਮੰਦ ਵੀ। ਉਹਨੂੰ ਲੱਗਦਾ ਕੋਈ ਸੁਫ਼ਨਾ ਵਾਵਰੋਲੇ ਵਾਂਗ ਪਲ ਦੀ ਪਲ ਉਹਨਾਂ ਦੇ ਘਰ ਆ ਵੜਿਆ ਹੈ। ਘਰ ਦੇ ਜਵਾਕ ਉਹਨਾਂ ਨੂੰ ਇਕੱਠੇ ਬੈਠੇ ਦੇਖ ਕੇ ਬੈਠਕ ਦੀ ਮੋਰੀ ਕੋਲ ਆਉਂਦੇ ਤੇ ਹੀ-ਹੀ ਕਰਕੇ ਭੱਜ ਜਾਂਦੇ। ਮਿਲਖੀ ਦਾ ਮੁੰਡਾ ਤਾਂ ਤਾੜੀ ਵੀ ਮਾਰਦਾ। ਜਵਾਕਾਂ ਦੀਆਂ ਹਰਕਤਾਂ ਨੂੰ ਦੇਖ ਕੇ ਉਹ ਦੋਵੇਂ ਗੁੱਝਾ-ਗੁੱਝਾ ਮੁਸਕਰਾਉਂਦੇ ਅਤੇ ਮਾਂ ਦੇ ਮੱਥੇ ਦੀਆਂ ਲਕੀਰਾਂ ਨੂੰ ਡੂੰਘਾ ਹੁੰਦਾ ਦੇਖਦੇ। ਨੌਂ ਵੱਜ ਚੁੱਕੇ ਸਨ। ਨਸੀਬ ਨੇ ਗੁਆਂਢੀਆਂ ਦੇ ਘਰੋਂ ਸਾਈਕਲ ਮੰਗਿਆ ਅਤੇ ਪੁਸ਼ਪਿੰਦਰ ਨੂੰ ਨਾਲ ਲੈ ਕੇ ਤੁਰ ਪਿਆ। ਤੁਰਨ ਲੱਗੀ ਉਹ ਨਸੀਬ ਦੀਆਂ ਤਿੰਨੇ ਭਰਜਾਈਆਂ ਨੂੰ ਮਿਲੀ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ। ਮਾਂ ਨੂੰ ਝੁਕ ਕੇ ਸਤਿ ਸ੍ਰੀ ਅਕਾਲ ਆਖਿਆ। ਸੜਕ ਉੱਤੇ ਆ ਕੇ ਨਸੀਬ ਨੇ ਉਹਨੂੰ ਮਗਰ ਕੈਰੀਅਰ ਉੱਤੇ ਬਿਠਾ ਲਿਆ। ਉਹ ਹੌਲੀ-ਹੌਲੀ ਸਾਈਕਲ ਚਲਾ ਰਿਹਾ ਸੀ। ਪੁਸ਼ਪਿੰਦਰ ਮਗਰ ਚੁੱਪ ਬੈਠੀ ਹੋਈ ਸੀ। ਨਵੇਂ ਲੱਗੇ ਸ਼ੈਲਰ ਕੋਲ ਜਾ ਕੇ ਪੁਸ਼ਪਿੰਦਰ ਕਹਿੰਦੀ, "ਐਦੂੰ ਤਾਂ ਉੱਤਰ ਈ ਜਾਂਦੇ ਆਂ, ਸਾਈਕਲ ਕਿਵੇਂ ਚਲਾਉਣਾ ਏਂ? ਹੈ ਨੀ ਲੱਤਾਂ 'ਚ ਜ਼ੋਰ?" "ਹਾਂ, ਮੈਂ ਵੀ ਇਹੀ ਆਖਦਾ ਸੀ, ਤੁਰ ਕੇ ਚੱਲਦੇ ਆਂ, ਗੱਲਾਂ ਕਰਦੇ ਜਾਵਾਂਗੇ।" "ਹਾਲੇ ਜਾ ਕੇ ਕੀ ਤੂੰ ਉੱਥੇ ਸ਼ੌਪ ਕੱਤਣਾ ਏ? ਜਾ ਈ ਰਹਿਣਾ ਏ, ਘੰਟਾ ਪਹਿਲਾਂ ਕਿ ਘੰਟਾ ਪਿੱਛੋਂ।" "ਹਾਏ, ਮੇਰਾ ਤਾਂ ਕਾਲਜਾ ਕੰਬੀ ਜਾਂਦਾ, ਜੇ ਪਤਾ ਲੱਗ ਗਿਆ ਨਾ ਕੋਠੀ ਬਾਪੂ ਜੀ ਨੂੰ ਮੈਂ ਹੈ ਨੀ।" "ਤੇਰਾ ਮੈਨੂੰ ਪਤਾ ਨਹੀਂ।" "ਕੁਸ਼ ਨੀ ਹੁੰਦਾ, ਤੂੰ ਤਾਂ ਐਵੇਂ ਡਰੀ ਜਾਂਨੀ ਐਂ। ਐਡੀ ਦੂਰ ਕਿਸੇ ਨੂੰ ਕੀ ਪਤਾ ਏ?" "ਪਤਾ ਤਾਂ ਕਿਵੇਂ ਨਾ ਲੱਗੇ, ਝਾੜ ਗਵਾਹੀਆਂ ਦੇ ਹੁੰਦੇ ਆ।" ਪਰ ਫਿਰ ਹੌਸਲਾ ਜਿਹਾ ਦਿਖਾਉਣ ਲਈ ਆਖਣ ਲੱਗੀ, "ਚੱਲ ਦੇਖੀ ਜਾਊ।"
ਇਉਂ ਡਰ-ਡਰ ਕਿੰਨਾ ਕੁ ਚਿਰ ਕੱਟੀ ਜਾਵਾਂਗੇ? ਇੱਕ ਦਿਨ ਤਾਂ ਭੜਾਕਾ ਪੈਣਾ ਏ, ਫੇਰ ਸੋਚ ਲਾਂਗੇ, ਫੇਰ ਦੀ ਫੇਰ ਦੇਖੀ ਜਾਊ। ਹੁਣ ਕਦਮ ਜਦੋਂ ਚੱਕ ਈ ਲਿਆ, ਪਿੱਛੇ ਤਾਂ ਮੁੜਿਆ ਨਹੀਂ ਜਾਂਦਾ। ਪੁਸ਼ਪਿੰਦਰ ਵਿੱਚ ਪਹਿਲਾਂ ਵਾਲੀ ਦਲੇਰੀ ਕਾਇਮ ਸੀ। ਉਹ ਬਰਨਾਲੇ ਦੇ ਬੱਸ ਸਟੈਂਡ ਨੂੰ ਨਹੀਂ ਗਏ, ਚੰਨਣਵਾਲ ਵੱਲ ਨੂੰ। ਉੱਥੋਂ ਚੱਲੀਆਂ ਬੱਸਾਂ ਸੰਧੂ ਪੱਤੀ ਵਿੱਚੋਂ ਦੀ ਠੀਕਰ ਵਾਲੇ ਅੱਡੇ ਉੱਤੇ ਆ ਕੇ ਠਹਿਰਦੀਆਂ ਸਨ। ਨਸੀਬ ਨੇ ਠੀਕਰ ਵਾਲੇ ਅੱਡੇ ਤੋਂ ਹੀ ਪੁਸ਼ਪਿੰਦਰ ਨੂੰ ਬੱਸ ਚੜ੍ਹਾ ਦਿੱਤਾ ਸੀ। ਚੰਨਣਵਾਲ ਨੂੰ ਜਾਂਦੀ ਪੁਸ਼ਪਿੰਦਰ ਕਹਿ ਕੇ ਗਈ ਸੀ ਕਿ ਉਹ ਹਫ਼ਤਾ ਦਸ ਦਿਨ ਤੋਂ ਵੱਧ ਉੱਥੇ ਨਹੀਂ ਲਾਵੇਗੀ। ਜਿਸ ਦਿਨ ਵਾਪਸ ਜਾਣਾ ਹੋਇਆ, ਉਹ ਪੱਕੀ ਤਰੀਕ ਅਤੇ ਸਮਾਂ ਲਿਖ ਕੇ ਚਿੱਠੀ ਪਾਵੇਗੀ। ਬਰਨਾਲੇ ਦੇ ਬੱਸ ਸਟੈਂਡ ਉੱਤੇ ਉਸ ਦਿਨ ਨਸੀਬ ਆ ਜਾਵੇ ਅਤੇ ਉਹ ਫਿਰ ਉੱਥੋਂ ਇਕੱਠੇ ਬੱਸ ਵਿੱਚ ਸਲਬੱਤਪੁਰੇ ਤੱਕ ਗੱਲਾਂ ਕਰਦੇ ਜਾਣਗੇ। ਪੁਸ਼ਪਿੰਦਰ ਇਹ ਵੀ ਮਨ੍ਹਾ ਕਰਕੇ ਗਈ ਕਿ ਨਸੀਬ ਚੰਨਣਵਾਲ ਉਹਨੂੰ ਮਿਲਣ ਨਾ ਆਵੇ। ਉੱਥੇ ਉਹਦੇ ਮਾਮੇ ਦੇ ਮੁੰਡੇ ਬਹੁਤ ਭੈੜੇ ਹਨ। ਜੇ ਕਿਸੇ ਗੱਲ ਦੀ ਸੋਹ ਹੋ ਗਈ ਤਾਂ ਕੰਮ ਖ਼ਰਾਬ ਹੋ ਜਾਵੇਗਾ। ਮਾਮੇ ਦੇ ਮੁੰਡੇ ਤਾਂ ਫੱਟ ਝੱਜੂ ਪਾ ਲੈਣਗੇ। ਨਸੀਬ ਜਦੋਂ ਤੋਂ ਰਾਮਪੁਰੇ ਫੂਲ ਦੇ ਕਾਲਜ ਵਿੱਚ ਪੜ੍ਹਨ ਲੱਗਿਆ ਸੀ ਅਤੇ ਕੋਠੀ ਆਪਣੇ ਮਾਮੇ ਦੇ ਘਰ ਰਹਿੰਦਾ ਸੀ, ਉਹ ਕਦੇ ਵੀ ਦੋ ਦਿਨ ਤੋਂ ਵੱਧ ਸੰਘੇੜੇ ਆ ਕੇ ਨਹੀਂ ਠਹਿਰਿਆ ਸੀ। ਉਹ ਤਾਂ ਸੰਘੇੜੀ ਆਉਂਦਾ ਵੀ ਚੌਥੇ-ਪੰਜਵੇਂ ਮਹੀਨੇ। ਕੀ ਕਰਨ ਆਉਣਾ ਸੀ ਸੰਘੇੜਿਆਂ ਵਿੱਚ? ਉਹਦਾ ਸਾਰਾ ਖਾਣ-ਪੀਣ, ਪਹਿਨਣ ਅਤੇ ਪੜ੍ਹਾਈ ਦਾ ਖ਼ਰਚ ਤਾਂ ਮਾਮੇ ਦੇ ਸਿਰ ਸੀ। ਮਾਮੇ ਨੇ ਤਾਂ ਉਹਨੂੰ ਇੱਕ ਤਰ੍ਹਾਂ ਨਾਲ ਆਪਣਾ ਪੁੱਤ ਹੀ ਬਣਾ ਲਿਆ ਸੀ। ਉਹਦੀ ਮਾਮੀ ਸੀਤੋ ਉਹਨੂੰ ਅੰਤਾਂ ਦਾ ਮੋਹ ਕਰਦੀ। ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ। ਹੁਣ ਤਾਂ ਇਹ ਨਸੀਬ ਹੀ ਉਹਨਾਂ ਦਾ ਸਭ ਕੁਝ ਸੀ। ਦਸ ਦਿਨ ਲੰਘ ਗਏ, ਪੁਸ਼ਪਿੰਦਰ ਦੀ ਕੋਈ ਚਿੱਠੀ ਨਾ ਆਈ। ਉਹ ਨਿੱਤ ਡਾਕ ਦੇਖਣ ਜਾਂਦਾ। ਪਿੰਡ ਦੇ ਡਾਕ ਥੈਲੇ ਵਿੱਚ ਕਦੇ ਵੀਹ, ਕਦੇ ਤੀਹ ਚਿੱਠੀਆਂ ਨਿਕਲਦੀਆਂ। ਉਹਦੀ ਕੋਈ ਚਿੱਠੀ ਨਾ ਹੁੰਦੀ। ਆਪਣੀ ਚਿੱਠੀ ਨਾ ਦੇਖ ਕੇ ਜਿਵੇਂ ਉਹਦੀ ਭੁੱਖ ਤੇਹ ਹੀ ਮਰ ਜਾਂਦੀ। ਇੰਜ ਉਹ ਕਦੇ-ਕਦੇ ਦੁਪਹਿਰ ਦੀ ਰੋਟੀ ਵੀ ਨਾ ਖਾਂਦਾ। ਚਿੱਠੀ ਦੀ ਉਡੀਕ ਉਹਦੇ ਲਈ ਪੁਸ਼ਪਿੰਦਰ ਦੀ ਉਡੀਕ ਤੋਂ ਵੱਧ ਸੀ। ਹਰ ਰੋਜ਼ ਸਵੇਰ ਤੋਂ ਹੀ ਉਹ ਉਡੀਕ ਕਰਨ ਲੱਗਦਾ। ਰਾਤ ਮਸਾਂ ਲੰਘਦੀ। ਡਾਕ ਥੈਲਾ ਲਿਆਉਣ ਵਾਲਾ ਬੰਦਾ ਵੀ ਉਹਦਾ ਮਹਿਬੂਬ ਬਣ ਗਿਆ। ਸਕੂਲ ਅੱਗੇ ਸਾਈਕਲਾਂ ਦੇ ਪੈਂਚਰ ਲਾਉਣ ਵਾਲੇ ਦੀ ਦੁਕਾਨ ਉੱਤੇ ਉਹ ਜਾ ਬੈਠਦਾ। ਉਹਦੀ ਨਿਗਾਹ ਬਰਨਾਲੇ ਤੋਂ ਆਉਣ ਵਾਲੇ ਹਰ ਸਾਈਕਲ ਸਵਾਰ ਉੱਤੇ ਜਾ ਠਹਿਰਦੀ। ਬੰਦਿਆਂ ਦੇ ਭੁਲੇਖੇ ਪੈਂਦੇ, ਜਿਵੇਂ ਉਹੀ ਆ ਰਿਹਾ ਹੋਵੇ। ਡਾਕ ਥੈਲਾ ਆਉਣ ਦਾ ਸਮਾਂ ਲੰਘ ਜਾਂਦਾ ਤਾਂ ਉਹ ਤਰਲੋ-ਮੱਛੀ ਹੋਣ ਲੱਗਦਾ, ਤੜਫਦਾ, ਜਿਵੇਂ ਡਾਕ ਥੈਲਾ ਨਾ ਆਇਆ ਤਾਂ ਉਹਦੀ ਜਾਨ ਹੀ ਨਿਕਲ ਜਾਵੇਗੀ। ਡਾਕ ਥੈਲਾ ਆ ਜਾਂਦਾ ਤਾਂ ਉਹਦੇ ਹੱਡਾਂ ਵਿੱਚ ਸ਼ਕਤੀ ਭਰਨ ਲੱਗਦੀ। ਉਹ ਡਾਕ ਥੈਲੇ ਵਾਲੇ ਦੇ ਨਾਲ ਹੀ ਹੋ ਲੈਂਦਾ। ਪਿੰਡ ਦੀ ਡਾਕ ਬ੍ਰਾਂਚ ਵਿੱਚ ਜਾ ਕੇ ਥੈਲਾ ਖੋਲ੍ਹਦਾ ਤਾਂ ਤਿੱਖੀ ਨਜ਼ਰ ਨਾਲ ਕਿਸੇ ਬਾਜ਼ ਵਾਂਗ ਉਹ ਚਿੱਠੀਆਂ ਦੇਖਦਾ। ਡਿਲੀਵਰੀ ਏਜੰਟ ਇਕੱਲੀ-ਇਕੱਲੀ ਚਿੱਠੀ ਦਾ ਐਡਰੈੱਸ ਪੜ੍ਹਦਾ। ਨਸੀਬ ਕੁਝ ਝੁਕ ਕੇ ਖੜ੍ਹ ਜਾਂਦਾ ਤੇ ਹਰ ਐਡਰੈੱਸ ਉੱਤੇ ਅੱਖਾਂ ਪਾੜ-ਪਾੜ ਝਾਕਦਾ। ਉਹਦੀ ਚਿੱਠੀ ਨਾ ਨਿਕਲਦੀ। ਉਹ ਇੱਕ ਮੂਕ ਹਉਕਾ ਲੈਂਦਾ। ਇਸ ਹਉਕੇ ਨਾਲ ਜਿਵੇਂ ਉਹਦਾ ਕਾਲਜਾ ਧੁਰ ਅੰਦਰ ਤੱਕ ਖੁਰਚਿਆ ਜਾਂਦਾ ਹੋਵੇ। ਉਹਨੂੰ ਲੱਗਦਾ ਜਿਵੇਂ ਇਸ ਹਉਕੇ ਨੇ ਉਹਦੀਆਂ ਨਾੜਾਂ ਦਾ ਖ਼ੂਨ ਸਾੜ ਦਿੱਤਾ ਹੋਵੇ। ਉਹਨੂੰ ਕੁਝ ਵੀ ਚੰਗਾ ਨਾ ਲੱਗਦਾ। ਇੱਕ ਦੱਬਵੀਂ ਜਿਹੀ ਚੀਖ ਉਹਦੇ ਮੱਥੇ ਦੀਆਂ ਨਾੜਾਂ ਨੂੰ ਉਭਾਰ ਕੇ ਨਿਕਲ ਤੁਰਦੀ। ਉਹਦੀਆਂ ਪੁੜਪੁੜੀਆਂ ਵਿੱਚ ਠਕ-ਠਕ ਹੁੰਦੀ। ਪੈਰ ਘੜੀਸਦਾ ਉਹ ਘਰ ਨਹੀਂ ਸੀ ਜਾਂਦਾ। ਬਾਬਾ ਟੇਕਦਾਸ ਦੇ ਡੇਰੇ ਵੱਲ ਤੁਰ ਪੈਂਦਾ। ਉੱਚੇ ਥੜ੍ਹੇ ਉੱਤੇ ਨਿੰਮ ਥੱਲੇ ਬੈਠ ਕੇ punjabi ਦਾ ਅਖ਼ਬਾਰ ਪੜ੍ਹਨ ਲੱਗਦਾ। ਬੁੱਢੇ ਨਿੰਮ ਦੀਆਂ ਜੜ੍ਹਾਂ ਵਿੱਚ ਇੱਧਰ-ਉੱਧਰ ਮਾਮਦਾਸ ਦੇ ਕੁੰਡੇ ਘੋਟਣੇ ਖੇਤਾਂ ਵਿੱਚੋਂ ਲਿਆਂਦੀਆਂ ਜੜੀਆਂ-ਬੂਟੀਆਂ ਅਤੇ ਇੱਕ ਪਾਸੇ ਥੜ੍ਹੇ ਤੋਂ ਥੱਲੇ ਲੱਕੜ-ਪਾਥੀਆਂ ਦੇ ਢੇਰ। ਕੋਲ ਕੁਸ਼ਤਾ ਮਾਰਨ ਲਈ ਧੂਣਾ ਹੁੰਦਾ, ਜਿਹਦੇ ਨਾਲ ਠੰਡੀ ਸੁਆਹ ਤਾਂਬੇ ਵਾਂਗ ਚਮਕਦੀ। ਇਸ ਨਿੰਮ ਥੱਲੇ ਦੋ-ਤਿੰਨ ਮੰਜੇ ਹਮੇਸ਼ਾ ਹੀ ਡਹੇ ਰਹਿੰਦੇ। ਪਿੰਡ ਦੇ ਜਾਂ ਬਾਹਰੋਂ ਆਏ ਲੋਕ ਇਹਨਾਂ ਮੰਜਿਆਂ ਉੱਤੇ ਆ ਕੇ ਬੈਠਦੇ, ਅਖ਼ਬਾਰ ਪੜ੍ਹਦੇ ਜਾਂ ਦੁਨੀਆਂ ਭਰ ਦੀਆਂ ਗੱਲਾਂ ਕਰਦੇ। ਲੰਗਰ ਵਿੱਚੋਂ ਖੱਟੀ ਲੱਸੀ, ਚਾਹ ਤੇ ਰੋਟੀਆਂ ਦੇ ਭੰਡਾਰੇ ਵੀ ਵਰਤਦੇ ਰਹਿੰਦੇ। ਨਸੀਬ ਦੇ ਹੱਥ ਵਿੱਚ ਅਖ਼ਬਾਰ ਹੁੰਦਾ ਤਾਂ ਅਨਪੜ੍ਹ ਲੋਕ ਉਹਦੇ ਕੋਲ ਦੁਨੀਆਂ ਦੀ ਖ਼ਬਰ-ਸਾਰ ਪੁੱਛਦੇ। ਇੱਕ ਸਵਾਲ ਤਾਂ ਘੜਿਆ-ਘੜਾਇਆ ਹਮੇਸ਼ਾ ਹੀ ਉੱਠਦਾ, "ਹਾਂ ਬਈ, ਕੀ ਬੋਲਦੈ ਅਖ਼ਬਾਰ?" ਕਿਸੇ-ਕਿਸੇ ਬੰਦੇ ਨੂੰ ਨਸੀਬ ਪੰਜ-ਸੱਤ ਸੁਰਖ਼ੀਆਂ ਪੜ੍ਹ ਕੇ ਸੁਣਾ ਦਿੰਦਾ। ਕਿਸੇ ਨੂੰ ਕੋਈ ਇੱਕ-ਅੱਧ ਸੁਰਖ਼ੀ ਅਤੇ ਕਿਸੇ ਵਾਰੀ ਚੁੱਪ ਹੀ ਧਾਰ ਲੈਂਦਾ। ਏਨਾ ਹੀ ਬੋਲਦਾ, "ਹੈ ਨਹੀਂ ਅੱਜ ਤਾਂ ਕੋਈ ਖ਼ਾਸ ਖ਼ਬਰ।" ਦੂਜੇ ਪਾਸੇ ਪੱਕੇ ਵਰਾਂਡੇ ਵਿੱਚ ਅਨੇਕ ਲੋਕ ਸੀਮਿੰਟ ਦੇ ਬੈਂਚਾਂ ਅਤੇ ਤਖ਼ਤਪੋਸ਼ ਉੱਤੇ ਬੈਠੇ ਹੁੰਦੇ। ਕੁਝ ਲੋਕ ਵਰਾਂਡੇ ਸਾਹਮਣੇ ਨਿੰਮ ਥੱਲੇ ਰੱਖੇ ਪੁਰਾਣੇ ਤਖ਼ਤਪੋਸ਼ ਉੱਤੇ ਬੈਠਦੇ। ਡੇਰੇ ਦੇ ਮਹੰਤ ਬਰਾਂਡੇ ਵਿੱਚ ਬੈਠ ਕੇ ਦਵਾਈਆਂ ਦਿੰਦੇ। ਦਵਾਈਆਂ ਦੇਣ ਦੇ ਨਾਲ-ਨਾਲ ਰਾਜਨੀਤੀ, ਧਰਮ, ਸੱਭਿਆਚਾਰ ਅਤੇ ਸਾਹਿਤ ਸੰਬੰਧੀ ਵਿਖਿਆਨ ਵੀ ਚੱਲਦੇ ਰਹਿੰਦੇ। ਮਰੀਜ਼ਾਂ ਵਿੱਚੋਂ ਹੀ ਕੋਈ ਇੱਕ ਜਣਾ ਨਿੱਕਾ ਜਿਹਾ ਸਵਾਲ ਹਵਾ ਵਿੱਚ ਉਛਾਲ ਦਿੰਦਾ ਤਾਂ ਬਾਬੇ ਅੱਧਾ-ਅੱਧਾ ਘੰਟਾ ਉਸੇ ਨੂੰ ਲੈ ਕੇ ਬੋਲੀ ਜਾਂਦੇ। ਸਾਹਮਣੇ ਵੱਡਾ ਮੇਜ਼, ਮੇਜ਼ ਉੱਤੇ ਅਨੇਕਾਂ ਪ੍ਰਕਾਰ ਦੀਆਂ ਸ਼ੀਸ਼ੀਆਂ, ਖੱਬੇ ਹੱਥ ਦਵਾਈਆਂ ਦੀ ਅਲਮਾਰੀ। ਕੁਰਸੀ ਉੱਤੇ ਬੈਠੇ ਬਾਬਾ ਜੀ ਪੱਥਰ ਦੀ ਕਾਲੀ ਕੁੰਡੀ ਵਿੱਚ ਕੁਝ ਨਾ ਕੁਝ ਰਗੜ ਰਹੇ ਹੁੰਦੇ। ਇਹ ਕੁੰਡੀ ਹੀ ਇੱਕ ਤਰ੍ਹਾਂ ਨਾਲ ਅਕਸੀਰਾਂ ਦੀ ਖਾਣ ਸੀ। ਇਸ ਕੁੰਡੀ ਵਿੱਚ ਰਗੜੀ ਮਿੱਟੀ ਵੀ ਸੰਜੀਵਨੀ ਬਣ ਉੱਠਦੀ। ਬਾਬਿਆਂ ਦੇ ਹੱਥ ਜੱਸ ਸੀ, ਨਹੀਂ ਤਾਂ ਦਵਾਈਆਂ ਉਹੀ ਸਨ ਜੋ ਕੁੱਲ ਦੁਨੀਆਂ ਦੇ ਵੈਦ ਹਕੀਮ ਵਰਤਦੇ ਸਨ। ਦੂਰ-ਦੂਰ ਦੇ ਪਿੰਡਾਂ ਤੋਂ ਚੱਲ ਕੇ ਲੋਕ ਇੱਥੇ ਆਉਂਦੇ। ਧਾਗੇ, ਤਵੀਤਾਂ ਅਤੇ ਹਥੌਲਿਆਂ ਦੀ ਦੁਨੀਆਂ ਤੋਂ ਪਰੇ ਜਾ ਕੇ ਉਹ ਮਰੀਜ਼ਾਂ ਨਾਲ ਸਰੀਰ ਵਿਗਿਆਨ ਦੀ ਦ੍ਰਿਸ਼ਟੀ ਤੋਂ ਗੱਲ ਕਰਦੇ। ਬਾਬਿਆਂ ਦਾ ਨਿੱਘਰ ਭਰਵਾਂ ਸਰੀਰ, ਬਦਾਮੀ ਰੰਗ ਦਾ ਦਰਸ਼ਨੀ ਚਿਹਰਾ ਅਤੇ ਖੁੱਲ੍ਹੀ ਭੂਰੀ ਦਾੜ੍ਹੀ ਸੀ। ਉਹ ਤੇੜ ਚਾਦਰ ਅਤੇ ਗਲ ਖੁੱਲ੍ਹਾ ਬੰਗਾਲੀ ਕਮੀਜ਼ ਪਹਿਨਦੇ, ਸਿਰ ਉੱਤੇ ਪੂਣੀ ਕਰਕੇ ਪੱਗ ਬੰਨ੍ਹੀ। ਤਿੰਨਾਂ ਬਸਤਰਾਂ ਦਾ ਰੰਗ ਵੀ ਬਦਾਮੀ ਭਗਵਾਂ। ਹਿੰਦੀ ਅਤੇ ਪੰਜਾਬੀ ਦਾ ਸਾਹਿਤ ਉਹਨਾਂ ਦਾ ਕਾਫ਼ੀ ਪੜ੍ਹਿਆ ਹੋਇਆ ਸੀ। ਜ਼ਬਾਨ ਉੱਤੇ ਨਿੱਤ ਵਰਤੋਂ ਦੇ ਅੰਗਰੇਜ਼ੀ ਸ਼ਬਦ ਵੀ ਰਹਿੰਦੇ। ਮਰੀਜ਼ਾਂ ਤੋਂ ਛੁੱਟ ਉਹਨਾਂ ਕੋਲ ਹੋਰ ਲੋਕ ਵੀ ਆਉਂਦੇ, ਕਾਂਗਰਸੀ, ਅਕਾਲੀ ਅਤੇ ਕਮਿਊਨਿਸਟ ਵਿਚਾਰਾਂ ਦੇ ਲੋਕ, ਵੈਦ, ਅਧਿਆਪਕ, ਸਾਹਿਤ ਸਭੀਏ, ਰੰਮ ਤੇ ਫ਼ਕੀਰ, ਮਾਨਸਿਕ ਦੁੱਖਾਂ ਦੇ ਭੰਨੇ ਜਾਂ ਫਿਰ ਰੋਟੀ-ਚਾਹ ਨੂੰ ਗੇੜਾ ਦੇਣ ਵਾਲੇ ਹੀ। ਬਾਬੇ ਸਵੇਰੇ ਦਿਨ ਚੜ੍ਹਨ ਤੋਂ ਦੁਪਹਿਰ ਤੱਕ ਅਤੇ ਉੱਧਰੋਂ ਪਿਛਲੇ ਪਹਿਰ ਤੋਂ ਆਥਣ ਹੋਣ ਤੱਕ ਦਵਾਈਆਂ ਦਿੰਦੇ। ਉੱਥੇ ਬੈਠੇ ਹੀ ਸਭ ਨੂੰ ਮਿਲਦੇ, ਦੁੱਖ-ਸੁੱਖ ਪੁੱਛਦੇ, ਆਉਣ ਵਾਲੇ ਦੀ ਭਾਵਨਾ ਸਮਝਦੇ। ਅਤੇ ਉਹਨਾਂ ਦਾ ਕਸ਼ਟ ਨਿਵਾਰਨ ਕਰਦੇ। ਚੰਦਾ ਲੈਣ ਵਾਲੇ ਚੰਦਾ ਲੈ ਜਾਂਦੇ। ਸਿਆਸੀ ਪਾਰਟੀਆਂ, ਧਾਰਮਿਕ ਸੰਗਠਨ, ਵਿੱਦਿਅਕ ਸੰਸਥਾਵਾਂ, ਸਮਾਜਿਕ ਜਥੇਬੰਦੀਆਂ ਅਤੇ ਇਲਾਕੇ ਦੀਆਂ ਸਾਹਿਤ ਸਭਾਵਾਂ ਕਦੇ ਵੀ ਆ ਕੇ ਬਾਬਿਆਂ ਦਾ ਦਰ ਮੱਲ ਲੈਂਦੀਆਂ ਸਨ। ਉਹ ਦਿਲ ਖੋਲ੍ਹ ਕੇ ਅਗਲਿਆਂ ਦੀ ਇੱਛਾ ਪੂਰਤੀ ਕਰਦੇ। ਡੇਰੇ ਦੀ ਪੌਣੇ ਤਿੰਨ ਸੌ ਵਿੱਘੇ ਜ਼ਮੀਨ ਸੀ। ਦਵਾਈ-ਬੂਟੀ ਕਰਨ ਵਿੱਚ ਉਹਨਾਂ ਨੂੰ ਬਥੇਰਾ ਪੈਸਾ ਆਉਂਦਾ। ਸਾਰੇ ਦਾ ਸਾਰਾ ਪੁੰਨ ਲੇਖੇ ਲੱਗ ਜਾਂਦਾ। ਬਾਬੇ ਨਿਸ਼ਕਾਮ ਬਿਰਤੀ ਦੇ ਇਨਸਾਨ ਸਨ। ਦੁਨੀਆਂ ਨੂੰ ਸਮਝਦੇ, ਵਿਚਾਰਦੇ, ਦੁਨੀਆਂ ਵਿੱਚ ਰਹਿੰਦੇ। ਪਿੰਡ ਵਿੱਚ ਜਾ ਕੇ, ਇਲਾਕੇ ਵਿੱਚ ਕਿਧਰੇ ਵੀ ਕਿਸੇ ਦੇ ਘਰ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਭੋਗ ਪੈਂਦਾ, ਸਪਤਾਹ ਹੁੰਦਾ, ਉਹਨਾਂ ਨੂੰ ਬੁਲਾਇਆ ਗਿਆ ਹੁੰਦਾ ਤਾਂ ਉਹ ਹਰ ਹਾਲਤ ਵਿੱਚ ਆਪਣਾ ਸਕੂਟਰ ਲੈ ਕੇ ਪਹੁੰਚਦੇ।
ਧਾਰਮਿਕ ਸੰਸਥਾਵਾਂ ਦੇ ਸਮਾਗਮਾਂ ਵਿੱਚ ਸ਼ਾਮਲ ਹੁੰਦੇ, ਸਾਹਿਤਕ ਇਕੱਠਾਂ ਵਿੱਚ ਜਾ ਕੇ ਆਉਂਦੇ, ਕਦੇ-ਕਦੇ ਕਵਿਤਾ ਵੀ ਪੜ੍ਹਦੇ। ਨਿੰਮ ਥੱਲੇ ਮੰਜੇ ਉੱਤੇ ਬੈਠਾ ਨਸੀਬ ਅਖ਼ਬਾਰ ਪੜ੍ਹ ਰਿਹਾ ਹੁੰਦਾ ਜਾਂ ਉਂਜ ਹੀ ਨੀਵੀਂ ਪਾਈ ਬੈਠਾ ਹੁੰਦਾ। ਜਦੋਂ ਹੀ ਉਹ ਬਾਬਿਆਂ ਨੂੰ ਦੇਖਦਾ, ਖੜ੍ਹਾ ਹੋ ਕੇ "ਮਹਾਰਾਜ" ਆਖਦਾ। ਬਾਬਿਆਂ ਨੂੰ ਉਹ ਚੰਗਾ-ਚੰਗਾ ਲੱਗਦਾ। ਉਹਦਾ ਹਾਲ-ਚਾਲ ਪੁੱਛਦੇ ਤੇ ਇੱਕ ਸਵਾਲ ਹਮੇਸ਼ਾ ਹੀ ਕਰਦੇ, "ਕਦੋਂ ਆ ਰਿਹੈ ਰਿਜ਼ਲਟ ਬਈ ਤੇਰਾ ਜੁਆਨਾ?" "ਦੇਖੋ ਜੀ," ਉਹ ਕਹਿੰਦਾ ਤੇ ਫਿਰ ਚੁੱਪ ਕੀਤਾ ਹੀ ਮੰਜੇ ਉੱਤੇ ਬੈਠ ਜਾਂਦਾ। ਬਾਬੇ ਉਹਦੀ ਪਿੱਠ ਥਾਪੜਦੇ, ਉਹਨੂੰ ਗੱਲਾਂ ਪੁੱਛਣ ਲੱਗਦੇ। ਨਸੀਬ ਧੀਮਾ-ਧੀਮਾ ਬੋਲਦਾ ਤੇ ਬਹੁਤ ਥੋੜ੍ਹੇ ਸ਼ਬਦਾਂ ਵਿੱਚ ਜਵਾਬ ਦਿੰਦਾ। ਬਾਬਿਆਂ ਨੂੰ ਉਹਦੀ ਸਾਰੀ ਗੱਲ ਸਮਝ ਆਉਂਦੀ। "ਬਈ ਤੂੰ ਤਾਂ ਜੁਆਨ ਕਮਾਲ ਐ, ਬੜਾ ਖੁਲਾਸਾ ਕਰਕੇ ਗੱਲ ਕਹਿਨਾ ਏਂ। ਕਈ ਮਾਰਕਸਵਾਦੀ ਦੇਖੇ ਆ, ਉਹਨਾਂ ਦਾ ਤਾਂ ਅੱਧ ਵੀ ਪੱਲੇ ਨਹੀਂ ਪੈਂਦਾ। ਸ਼ਬਦਾਂ ਵਿੱਚ ਉਲਝ ਕੇ ਹੀ ਰਹਿ ਜਾਂਦੇ ਆ।" ਬਾਬੇ ਉਹਦੀ ਤਾਰੀਫ਼ ਕਰਦੇ। ਪਿਛਲੇ ਸਾਲ ਮਈ-ਜੂਨ ਵਿੱਚ ਬਦਰੀ ਨਰਾਇਣ ਕੋਠੇ ਖੜਕ ਸਿੰਘ ਆਇਆ ਸੀ। ਦੋ-ਤਿੰਨ ਦਿਨ ਠਹਿਰਿਆ। ਨਸੀਬ ਦੀ ਤੇਜ਼ ਬੁੱਧੀ ਦੇਖ ਕੇ ਉਹਦੇ ਨਾਲ ਕਈ-ਕਈ ਘੰਟੇ ਗੱਲਾਂ ਕੀਤੀਆਂ ਤੇ ਜਾਂਦਾ ਹੋਇਆ ਉਹਨੂੰ ਦੋ ਖ਼ਸਤਾ-ਹਾਲ ਕਿਤਾਬਾਂ ਦੇ ਗਿਆ। ਉਹਨਾਂ ਦਿਨਾਂ ਵਿੱਚ ਹੀ ਨਸੀਬ ਸੰਘੇੜੇ ਆਇਆ ਸੀ। ਕੁਝ ਦਿਨ ਇੱਥੇ ਰਿਹਾ ਸੀ। ਮਾਂ ਕੋਲ ਬੈਠਕ ਵਿੱਚ ਪਿਆ ਰਹਿੰਦਾ ਤਾਂ ਬਾਬਾ ਟੇਕ ਦਾਸ ਦੇ ਡੇਰੇ। ਇਹ ਕਿਤਾਬਾਂ ਉਹਨੇ ਘੋਖ-ਘੋਖ ਪੜ੍ਹੀਆਂ ਸਨ। ਉਹਨੂੰ ਇਹ ਕਿਤਾਬਾਂ ਹੁਣ ਵੀ ਦਿਲਚਸਪ ਲੱਗਦੀਆਂ। ਟੇਕ ਦਾਸ ਦੇ ਡੇਰੇ ਆਉਂਦਾ ਤਾਂ ਉਹ ਇੱਕ ਕਿਤਾਬ ਹੱਥ ਵਿੱਚ ਫੜ ਲਿਆਉਂਦਾ। ਕਿਸੇ ਤੋਂ ਨਸੀਬ ਨੇ ਸੁਣਿਆ ਕਿ ਕੱਲ੍ਹ ਐਤਵਾਰ ਨੂੰ ਇੱਕ ਵਜੇ ਬਰਨਾਲੇ ਲੇਖਕ ਸਭਾ ਦੀ ਕੋਈ ਸਾਹਿਤਕ ਗੋਸ਼ਟੀ ਹੈ। ਇਲਾਕੇ ਦੇ ਲੇਖਕਾਂ ਤੋਂ ਬਿਨਾਂ ਬਾਹਰੋਂ ਵੀ ਕੁਝ ਇੱਕ ਨਾਮਵਰ ਲੇਖਕ ਆਉਣਗੇ। ਨਾਵਲ ਸੰਬੰਧੀ ਕੋਈ ਪੇਪਰ ਪੜ੍ਹਿਆ ਜਾਣਾ ਹੈ। ਐਤਵਾਰ ਨੂੰ ਉਹ ਬਾਰਾਂ ਵਜੇ ਹੀ ਬਰਨਾਲੇ ਪਹੁੰਚ ਗਿਆ।